1200 ਰੁਪਏ ਵਾਲੇ ਸਿਰਫ 300 ਰੁਪਏ ਦੇ ਵਿੱਚ।
ਹਾਂਜੀ ਵੀਰੇ, ਕਲੀਅਰੈਂਸ ਲਾਇਆ ਹੋਇਆ ਨੇ, ਠੀਕ ਹੈ।
ਹਾਂਜੀ, ਉਹ ਦੇਖ ਸਕਦੇ ਹੋਗੇ ਆਹ ਬੂਟ ਸਿਰਫ ਸਿਰਫ 500 ਰੁਪਏ ਦੇ ਵਿੱਚ ਨੇ
ਹਾਂਜੀ, ਸਿਰਫ 500 ਰੁਪਏ ਦੇ ਵਿੱਚ,
ਤੇ ਆਹ ਮਾਲ ਸਿਰਫ 200 ਰੁਪਏ ਦਾ ਬਾਈ। ਤੇ ਹੋਰ ਵੀ ਬਹੁਤ ਕੁਛ ਆਣਾ ਦੇ ਸਕਦੇ ਹੋ ਮਿੱਤਰੋ।
ਸਿਰਫ 200 ਰੁਪਏ।
ਜੇ ਤੁਸੀਂ ਮਹਿੰਗਾ ਵੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗਾ।
ਹਾਂਜੀ ਵੀਰੇ,
ਇਹ ਵੀ ਸਿਰਫ 1500 ਰੁਪਏ ਦੇ ਵਿੱਚ ਚੈਲਸੀ।
ਪਹਿਲਾ ਰੇਟ ਆਪਣਾ ਵੀ ਹਾਈ ਸੀਗਾ।
ਹੂੰ ਹੂੰ
ਆਪਾਂ ਇਸ ਵਾਰ ਵੀਰੇ ਮੈਂ ਕਹਿੰਦਾ ਸਾਰੇ ਦੁਕਾਨਦਾਰ ਨੂੰ ਦੱਸਣਾ ਵੀ ਰੇਟ ਕਿਵੇਂ ਲਾਈਦੇ ਨੇ
ਠੀਕ ਆ, ਲੁਕੋ ਲੁਕੋ ਰੱਖਿਆ ਹੋਇਆ, ਵਧੀਆ ਮਾਲ ਤਾਂ ਅੰਦਰ ਨੇ।
ਵੀਰੇ। ਪੂਰੀਆਂ ਆਈਟਮਾਂ ਨੇ ਇਹ ਜ਼ਬਰਦਸਤ ਕੁਆਲਿਟੀ,
ਹੂੰ ਹੂੰ ਯਾਨੀ ਕਿ ਜਿਹੜਾ ਵੀ ਆਊਗਾ ਉਰੇ ਖਾਲੀ ਨਹੀਂ ਮੁੜੂਗਾ, ਜੋ ਮਰਜ਼ੀ ਆਵੇ ਤੁਹਾਨੂੰ ਇੱਥੇ ਮਿਲੂਗਾ।
ਖਾਲੀ ਨਹੀਂ ਮੁੜਦਾ ਜੋ ਮਰਜੀ। ਹਾਂ, ਜੈਂਟਸ ਦੇ ਵਿੱਚ ਜੋ ਮਰਜੀ ਆਵੇ, ਖਾਲੀ ਨਹੀਂ ਮੁੜਦਾ। ਕੋਲੰਬਸ, JQR, ਕੈਂਪਸ ਵਰਗੇ ਬ੍ਰਾਂਡ ਦਵਾਂਗੇ ਸਿਰਫ 500 ਰੁਪਏ ਦੇ ਵਿੱਚ।
ਹੂੰ ਲੈ ਵੀ ਮਿੱਤਰੋ, ਖੜਿਆਂਗੇ ਅੱਜ ਅਸੀਂ ਆਪਣੇ ਸ਼ਹਿਰ ਧੂਰੀ ਦੇ ਵਿੱਚ। ਬਈ ਜੇ ਤੁਸੀਂ ਸਸਤੇ ਦੇ ਵਿੱਚ ਬੂਟ ਲੱਭ ਰਹੇ ਹੋਗੇ ਤਾਂ ਆਪਾਂ ਅੱਜ ਆਏ ਹੋਵਾਂਗੇ ਵਿੱਕੀ ਦਵਾਈ ਵਾਲੇ ਕੋਲੇ। ਪਤਿੰਦਰ ਪਤਾ ਨਹੀਂ ਬੂਟ ਕਿੱਥੋਂ ਲੈ ਕੇ ਆਉਂਦਾਗਾ। ਹਜ਼ਾਰ ਹਜ਼ਾਰ 12-1200 ਰੁਪਏ ਵਾਲੇ ਬੂਟ ਸਿਰਫ ਔਰ ਸਿਰਫ ਤੁਹਾਨੂੰ ਮਿਲਣਗੇ ਜੀ 500 ਰੁਪਏ ਦੇ ਵਿੱਚ। ਬਾਕੀ ਗੱਲਬਾਤ ਕੀ ਆ, ਤੇ ਹੋਰ ਵੀ ਸਸਤੇ ਹੈਗੇ ਨੇ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਤੇ 500 ਤੋਂ ਮਹਿੰਗੇ ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਯਾਨੀ ਕਿ ਹਰੇਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲੂਗੀ। ਬਾਕੀ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵਿੱਕੀ ਵੀਰ?
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਵੀਰੇ? ਵਧੀਆ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰੇ,
ਠੀਕ ਹੈ ਜੀ। ਖੜੇ ਕਿੱਥੇ ਆਪਾਂ ਇਹ ਦੱਸ ਦਈਏ ਇੱਕ ਵਾਰ ਪਹਿਲਾਂ ਆਪਾਂ ਨਾ।
ਪਹਿਲਾਂ ਆਪਾਂ ਕਹਿੰਦੇ ਵੀ ਧੂਰੀ ਸ਼ਹਿਰ 'ਚ, ਜ਼ਿਲ੍ਹਾ ਸੰਗਰੂਰ ਆਪਣਾ, ਠੀਕ ਹੈ।
ਹਾਂਜੀ
ਬਾਂਸਾ ਸਵੀਟ ਦੇ ਨਾਲ ਸਿੰਗਲ ਫਾਟਕ ਵਾਲਾ ਰੋਡ ਪੈਂਦਾ ਇਹ, ਠੀਕ ਹੈ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਹੁਣ ਆਪਾਂ ਗੱਲਬਾਤ ਕਰਦੇ ਆਪਣੀ ਵੈਰਾਈਟੀ ਦੀ।
ਵੈਰਾਈਟੀ ਹਾਂਜੀ
ਜਿਵੇਂ ਕਿ ਭਾਜੀ ਇਸ ਟਾਈਮ ਤੇ ਆਪਾਂ ਨੇ ਕਲੀਅਰੈਂਸ ਦੀ ਸੇਲ ਲਾਈ ਸੀ।
ਠੀਕ ਆ,
ਕਲੀਅਰੈਂਸ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਦੇ ਮਾਡਲ ਸੀਗੇ, ਜਿਵੇਂ ਕਿ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਨਾ।
ਠੀਕ ਆ।
ਇਹ ਇੰਪੋਰਟਡ ਨੇ ਜੀ ਸਾਰੇ, ਠੀਕ ਹੈ।
ਹੂੰ
ਇਹ 1200-1300 ਦੇ ਵਿਕਦੇ ਸੀ, ਆਪਾਂ ਨੇ ਇਸ ਟਾਈਮ 300 ਦੇ ਕਲੀਅਰੈਂਸ ਲਾਇਆ ਹੋਇਆ, 300 'ਚ ਜੀ ਕਲੀਅਰੈਂਸ।
ਕਿੰਨੇ ਸੌ 'ਚ? ਸਿਰਫ 300 ਰੁਪਏ ਦੇ ਵਿੱਚ।
ਹਾਂ
ਲੈ ਵੀ 1200 ਰੁਪਏ ਵਾਲੇ ਸਿਰਫ 300 ਰੁਪਏ ਦੇ ਵਿੱਚ।
ਹਾਂਜੀ ਵੀਰੇ, ਕਲੀਅਰੈਂਸ ਲਾਇਆ ਹੋਇਆ।
ਹਾਂਜੀ ਹਾਂ,
ਉਹ ਤੋਂ ਬਾਅਦ ਵੀਰੇ ਹੁਣ ਜਿਵੇਂ ਕਿ ਜਿਹੜੀ ਚੀਜ਼ ਕੋਈ ਦੇ ਹੀ ਨਹੀਂ ਪਾਉਂਦਾ, ਪਹਿਲੀ ਗੱਲ ਤਾਂ ਇੰਪੋਰਟਡ ਵੀਰੇ ਨਹੀਂ ਦੇ ਸਕਦਾ ਵੀਰੇ ਕੋਈ ਆ ਚੀਜ਼ਾਂ,
ਕਿਹੜੀ ਜੀ? ਇੰਪੋਰਟਡ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਚੀਜ਼ਾਂ ਦੇ ਵਿੱਚ ਤੁਸੀਂ ਐ ਮੰਨ ਕੇ ਐਂਟੀ ਸਕਿਡ ਸੋਲ ਹੋ ਗਿਆ, ਠੀਕ ਹੈ ਨਾ, ਚੀਜ਼ਾਂ ਹੋ ਗਈਆਂ ਜੀ, ਪੇਸਟਿੰਗ ਪੋਸਟਿੰਗ ਦਾ ਕੋਈ ਲਾਂਭਾ ਨਹੀਂ।
ਹੂੰ ਠੀਕ ਹੈ ਜੀ।
ਨੰਬਰ ਦੂਜੀ ਗੱਲ, ਸਾਰਾ ਸਟਿਚਿੰਗ ਹੁੰਦਾ ਗਾ, ਠੀਕ ਹੈ।
ਠੀਕ ਆ,
ਆਪਣੇ ਤੋਂ ਬਿਨਾਂ ਰੇਟ 'ਚ ਨਹੀਂ ਕੋਈ ਦੇ ਸਕਦਾ। ਨਾਰਮਲ ਰੇਟ ਹੈ ਇਹਦਾ ਜੀ 500 ਰੁਪਿਆ, ਠੀਕ ਹੈ।
ਠੀਕ ਆ ਜੀ।
ਇਹਦੇ ਵੀ ਤੁਹਾਨੂੰ ਡਿਜ਼ਾਈਨ ਵਗੈਰਾ ਬਥੇਰੇ ਮਿਲ ਜਾਣਗੇ ਆਪਣੇ ਕੋਲੇ, ਠੀਕ ਹੈ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਆਹ ਬੂਟ ਸਿਰਫ ਸਿਰਫ 500 ਰੁਪਏ ਦੇ ਵਿੱਚ ਨੇ।
ਹਾਂਜੀ, ਸਿਰਫ 500 ਰੁਪਏ ਦੇ ਵਿੱਚ ਇੱਦਾਂ ਦੇ ਡਿਜ਼ਾਈਨ ਵਗੈਰਾ
ਲੈ ਵੀ ਮਿੱਤਰੋ ਮਾੜੇ ਨਹੀਂ ਹੈਗੇ ਬੂਟ, ਠੀਕ ਆ ਜੀ। ਯਾਨੀ ਕਿ ਵਧੀਆ ਬ੍ਰਾਂਡ ਦੇ ਬੂਟ ਨੇ, ਇੰਪੋਰਟਡ ਬੂਟ ਹੋਣਗੇ, ਠੀਕ ਹੈ ਜੀ।
ਇੰਪੋਰਟਡ ਹੁੰਦੇ ਨੇ ਵੀਰੇ ਸਾਰੇ ਇਹ ਜੀ, ਸਿਰਫ 500 ਰੁਪਏ ਦੇ ਵਿੱਚ
ਸਿਰਫ ਸਿਰਫ 500 ਰੁਪਏ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋਗੇ। ਤੇ ਇੱਕ ਆਹ ਵਿੱਚ ਸਲੀਪਰ ਪਏ ਨੇ ਜੀ।
ਵੀਰੇ। ਸਲੀਪਰ ਇਹ 200 ਰੁਪਏ ਦਾ ਇੱਕ ਹੈ, 500 ਰੁਪਏ ਦੇ ਤਿੰਨ ਨੇ। ਚਾਈਨਾ ਦਾ ਸਲੀਪਰ ਹੁੰਦਾ ਵੀਰੇ ਆਪਣੇ ਕੋਲੇ, ਖੋਲ ਕੇ ਦੇਖ ਲਓ।
ਠੀਕ ਹੈ ਜੀ। ਲੈ ਵੀ 200 ਰੁਪਏ ਦਾ ਇੱਕ ਹੀ।
200 ਦਾ ਇੱਕ, 500 ਦੇ ਤਿੰਨ, ਇਹ ਚਾਈਨਾ ਦਾ ਸਲੀਪਰ ਹੁੰਦਾ ਜੀ, ਦੇਖੋ ਆਪਣੇ ਤਾਂ ਇੰਡੀਆ ਦੇ ਵਿੱਚ ਮਿਲਦਾ ਵੀ ਨਹੀਂ ਹੈਗਾ।
ਹਾਂਜੀ 500 ਦੇ ਤਿੰਨ। ਲੈ ਮਿੱਤਰੋ,
ਇਹਦੇ ਪ੍ਰਿੰਟ ਰੇਟ ਦੇਖੋ ਪਿੱਛੋਂ ਹੀ ਲੱਗਿਆ ਹੁੰਦਾ, ਆਪਣੇ ਦਾ ਐਦਾਂ ਦੀ ਮਸ਼ੀਨ ਹੀ ਨਹੀਂ ਹੈਗੀ।
ਪ੍ਰਿੰਟ 600 ਰੁਪਏ। ਲੈ ਵੀ 600 ਰੁਪਏ ਪ੍ਰਿੰਟ ਵਾਲੇ ਸਿਰਫ ਸਿਰਫ 200 ਰੁਪਏ ਦੇ ਨੇ ਤੇ 500 ਦੇ ਤਿੰਨ ਲੈ ਕੇ ਜਾ ਸਕਦੇ ਹੋ ਤੁਸੀਂ।
600 ਰੁਪਏ ਪ੍ਰਿੰਟ ਰੇਟ ਆ, 200 ਰੁਪਏ ਵੀਰੇ, 500 ਦੇ ਤਿੰਨ। ਹਾਂਜੀ ਵੀਰੇ, ਇਹ ਚਾਈਨਾ ਹੁੰਦਾ ਵੀਰੇ ਆਪਣੇ ਕੋਲੇ।
ਇਹ ਵੀ ਚਾਈਨਾ ਦਾ ਹੁੰਦਾ ਜੀ।
ਠੀਕ ਹੈ ਵੀਰੇ, ਆਪਣਾ ਕੰਮ ਜ਼ਿਆਦਾ ਚਾਈਨਾ ਦਾ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਲੇਡੀਜ਼ ਮਾਲ ਆ ਜਾਂਦਾ ਜੀ।
ਇਹ ਜੀ।
ਹੁਣ ਲੇਡੀਜ਼ ਦੇ ਵਿੱਚ ਆਪਾਂ ਕਲੀਅਰੈਂਸ ਲਾਇਆ ਸੀਗਾ, ਜਿੰਨਾ ਸਟਾਕ ਪਿਆ ਸੀ 200 ਰੁਪਏ ਦੇ ਵਿੱਚ, ਸਿਰਫ 200 ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਸਿਰਫ 200 ਰੁਪਏ ਦੇ ਵਿੱਚ।
ਦੇਖੋ
ਲੈ ਵੀ ਦੇਖ ਸਕਦੇ ਹੋ ਕਿ ਆਹ ਮਾਲ ਤੇ ਆਹ ਮਾਲ ਸਿਰਫ 200 ਰੁਪਏ ਦਾ ਬਾਈ, ਤੇ ਹੋਰ ਵੀ ਬਹੁਤ ਕੁਛ ਆ ਨਾ, ਦੇਖ ਸਕਦੇ ਹੋ ਵਿੱਚ ਆਹ ਵੀ ਤੇ ਬੈਲੀ ਆ ਜੀ।
ਸਿਰਫ 200 ਰੁਪਏ, ਸਿਰਫ 200 ਰੁਪਏ ਵੀਰੇ। ਇਹਦੇ ਵਿੱਚ ਹੋਰ ਬਥੇਰਾ, ਜਿਵੇਂ ਸੈਂਡਲ ਪਿਆ ਵੀਰੇ ਤੁਹਾਡੇ ਮੂਹਰੇ 500-500, 600 ਦੇ ਵੀਰੇ।
ਠੀਕ ਆ ਜੀ, ਇਹ ਤੋਂ ਲੱਭਣਾ ਪੈਂਦਾ ਬਾਕੀ ਹੈ ਨਾ ਬਾਈ ਜੀ।
ਮੇਰੇ ਕੋਲ ਟਾਈਮ ਨਹੀਂ ਹੈ ਨਾ ਵੀ ਮੈਂ ਚਿਣਾ, ਕਸਟਮਰ ਵੱਧ ਜਾਂਦਾ।
ਠੀਕ ਹੈ ਜੀ। ਹਾਂ
ਇਸ ਟਾਈਮ ਵੀ ਆਪਾਂ ਬਸ ਕਸਟਮਰ ਕਲੀਅਰ ਕਰਕੇ ਖੜੇ ਹਾਂ, ਬਸ ਹਲੇ 5 ਮਿੰਟ ਹੀ ਹੋਏ ਨੇ ਆਪਾਂ ਨੂੰ।
ਹਾਂ ਹਾਂ, ਠੀਕ ਹੈ ਜੀ।
ਠੀਕ ਹੈ, ਇਹ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਵੀਰੇ ਆਪਾਂ ਹੋਰ ਇੰਪੋਰਟਡ ਦੀ, ਜਿਹੜਾ ਆਪਣਾ ਆ ਜਾਓ ਵੀਰੇ ਇੱਧਰਲੇ ਪਾਸੇ।
ਹੋਰ ਇੰਪੋਰਟਡ ਜੀ। ਠੀਕ ਹੈ, ਮਹਿੰਗਾ ਵੀ ਹੁੰਦਾ ਯਾਨੀ ਕਿ ਇਸ ਤੋਂ ਹੈ ਨਾ।
ਵੀਰੇ ਆਪਣੇ ਕੋਲ ਜਿੰਨਾ ਮਰਜ਼ੀ ਮਹਿੰਗਾ ਪਾ ਲਓ।
ਲੈ ਵੀ ਮਿੱਤਰੋ, ਜੇ ਤੁਸੀਂ ਮਹਿੰਗਾ ਵੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗਾ।
ਠੀਕ ਹੈ, ਆ ਜਾਓ ਵੀਰੇ।
ਠੀਕ ਹੈ ਜੀ।
ਠੀਕ ਹੈ ਵੀਰੇ, ਉਹ ਤੋਂ ਬਾਅਦ ਇੱਕ ਵਾਰ ਆਹ ਕਵਰ ਕਰ ਲੈਂਦੇ ਆਪਾਂ ਹਲਕਾ ਜਿਹਾ।
ਹਾਂਜੀ,
ਆਹ ਚੈਲਸੀਆਂ ਨੇ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਕਿ ਆਹ ਇਹ ਲੈਦਰ ਆ ਗਈਆਂ ਵੀਰੇ, ਪਿਓਰ ਲੈਦਰ ਹੁੰਦਾ ਜੀ ਇਹ ਪਿਓਰ, ਇਹਦੀ ਗਾਰੰਟੀ ਹੁੰਦੀ ਆ ਆਪਣੇ ਕੋਲੇ।
ਠੀਕ ਆ, ਪਿਓਰ ਲੈਦਰ ਹੈ ਜੀ।
ਠੀਕ ਹੈ ਨਾ ਵੀਰੇ, ਸਾਲ ਦੀ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ, ਕਿਉਂਕਿ ਲਾਂਭਾ ਨਹੀਂ ਆਉਂਦਾ ਜੀ।
ਠੀਕ ਹੈ, ਕਿੰਨੇ ਟਾਈਮ ਦੀ ਗਾਰੰਟੀ ਦਿਓਗੇ ਇਹਦੀ? ਸਾਲ ਦੀ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਠੀਕ ਆ।
ਠੀਕ ਹੈ, ਇਹ ਤੁਸੀਂ ਐ ਮੰਨ ਕੇ ਚੱਲੋ ਮਾਰਕੀਟ 'ਚ 2500 ਦੀ ਵਿਕਦੀ ਹੈ।
ਹੂੰ, ਹਾਂ ਜੀ।
ਠੀਕ ਹੈ, ਇਸ ਟਾਈਮ ਆਪਾਂ ਸਿਰਫ 1500 'ਚ ਦੇਵਾਂਗੇ।
ਲੈ ਵੀ ਫਿਰ 1500 ਰੁਪਏ ਦੇ ਕੇ ਚੈਲਸੀ।
ਪਹਿਲਾ ਰੇਟ ਆਪਣਾ ਵੀ ਹਾਈ ਸੀਗਾ, ਆਪਾਂ ਇਸ ਵਾਰ ਵੀਰੇ ਮੈਂ ਕਹਿੰਦਾ ਸਾਰੇ ਦੁਕਾਨਦਾਰ ਨੂੰ ਦੱਸਣਾ ਵੀ ਰੇਟ ਕਿਵੇਂ ਲਾਈਦੇ ਨੇ
ਹੂੰ ਹੂੰ, ਠੀਕ ਆ। ਇਹ ਲੈ ਕੇ ਕਿੱਥੋਂ ਆਉਣੇ ਤੁਸੀਂ ਬਈ ਇਹ ਮਾਲ?
ਵੀਰੇ। ਸਾਰਾ ਇੰਪੋਰਟ ਦਾ ਮਾਲ ਹੁੰਦਾ ਇਹ, ਸਾਰਾ ਫਰੈਸ਼ ਦਾ ਮਾਲ ਹੁੰਦਾ, ਇਹਨਾਂ ਸਮਝੋ ਵੀ ਲਾਟ ਲੂਟ ਹੈ ਆਪਣੇ ਕੋਲ, ਤਾਂ ਹੀ ਗਰੰਟੀਆਂ ਚੱਲੀ ਜਾਂਦੀਆਂ ਜੀ, ਗਰੰਟੀਆਂ।
ਹਾਂ ਜੀ। ਹੂੰ, ਫਰੈਸ਼ ਦਾ ਮਾਲ। ਠੀਕ ਹੈ ਜੀ। ਹਾਂ ਜੀ, ਹਾਂ, ਸਹੀ ਗੱਲ ਆ ਮਿੱਤਰੋ, ਦੇਖ ਸਕਦੇ ਹੋ ਨਾ, ਚੈੱਕ ਕਰੋ।
ਹੁਣ ਆ ਜਾਓ ਫੇਰ ਇੰਪੋਰਟਡ ਤੇ ਸਨੀਕਰਾਂ ਤੇ।
ਹਾਂਜੀ,
ਦੇਖੋ
ਹਾਂ, red sneaker ਚ ਆ ਗਏ ਬਾਈ
red colour sneaker, ਸਨੀਕਰ ਇਹ ਸਾਰਾ ਵੀਰੇ ਇਹ ਵੀ ਇੰਪੋਰਟਡ ਹੁੰਦਾ ਜੀ।
ਇਹ ਵੀ।
ਇਹ ਦੇਖੋ ਬਾਰਕੋਡ ਵਗੈਰਾ ਸਾਰਾ ਕੁਝ ਹੁੰਦਾ, ਇੰਪੋਰਟਡ ਹੁੰਦਾ ਜੀ ਇਹ।
ਹਾਂ ਜੀ, ਬਾਰਕੋਡ ਵਗੈਰਾ ਲੱਗੇ ਨੇ।
ਠੀਕ ਹੈ ਵੀਰੇ, ਇਹਨਾਂ ਦੀ ਸਾਰੀ ਗਾਰੰਟੀ ਰਹਿੰਦੀ ਹੈ ਜੀ ਆਪਣੀ।
ਠੀਕ ਆ, ਗਾਰੰਟੀ ਹੋਊ ਆਪਣੀ ਇਹ ਚੀਜ਼ ਦੀ ਵੀ ਇੰਪੋਰਟਡ। ਹਾਂ ਜੀ, ਸਾਰੀ ਗਾਰੰਟੀ।
ਪੇਸਟਿੰਗ ਪੋਸਟਿੰਗ ਦੇਖੋ, ਚੀਜ਼ਾਂ ਦੇਖੋ।
ਠੀਕ ਹੈ,
ਸਿਰਫ ਪ੍ਰਾਈਸ ਵੀਰੇ ਇਹਦਾ 900 ਰੁਪਈਆ, ਸਿਰਫ 900 ਵੀਰੇ।
ਸਿਰਫ 900 ਰੁਪਏ ਲੈ ਵੀ।
ਮਾਰਕੀਟ ਦਾ ਪ੍ਰਾਈਸ ਹੈ ਵੀਰੇ ਇਹਦਾ 1200-1300 ਰੁਪਈਆ ਮਾਰਕੀਟ ਦਾ ਪ੍ਰਾਈਸ ਹੈ ਇਹ, ਆਪਣੇ ਕੋਲੇ 900 ਰੁਪਏ।
ਅੱਛਾ, ਆਪਣੇ ਕੋਲੇ 900 ਰੁਪਇਆ।
ਠੀਕ ਹੈ ਵੀਰੇ।
ਵੈਰਾਈਟੀ ਹੈਗੀ ਹੈ ਆਪਣੇ ਲਵੇ, ਵਧੀਆ ਵੈਰਾਈਟੀ ਪਈ ਹੈ ਜੀ।
ਵੀਰੇ ਆਹ ਦੇਖੋ ਤੁਹਾਡੇ ਮੂਹਰੇ ਕਿੰਨੇ ਰੰਗ ਬਰੰਗੇ ਡੱਬੇ ਪਏ ਨੇ, ਇੰਪੋਰਟਡ ਚ ਆਉਂਦੇ ਨੇ।
ਠੀਕ ਹੈ ਜੀ, ਬਾਕੀ ਉੱਪਰ ਬਹੁਤ ਪਿਆ ਨਾ ਬਾਈ ਮਾਲ।
ਠੀਕ ਹੈ, ਉਹ ਬਹੁਤ ਪਿਆ ਵੀਰੇ। ਇੱਕ ਬਾਕੀ ਨਾ ਆਪਾਂ ਥੋੜੇ ਬ੍ਰਾਂਡ ਵੀ ਕਰਦੇ ਹਾਂ, ਕੋਲੰਬਸ।
ਠੀਕ ਹੈ। ਹਾਂਜੀ, ਕੋਲੰਬਸ।
ਠੀਕ ਹੈ, ਇਹਦੇ ਵਿੱਚ ਵੀ ਥੋੜੇ ਟਾਈਮ 'ਚ ਸਰਪ੍ਰਾਈਜ਼ ਦਵਾਂਗੇ ਕੁਝ ਥੋੜੇ ਥੋੜੇ।
ਠੀਕ ਹੈ ਜੀ।
ਠੀਕ ਹੈ ਨਾ, ਇਹ ਆਪਾਂ ਵੀਰੇ ਲੈਸ ਤੇ ਆਉਂਦੇ ਨੇਗੇ ਆਪਣੇ ਕੋਲੇ।
ਹੂੰ,
ਠੀਕ ਹੈ ਨਾ, ਇੱਦਾਂ ਦੀ ਆਈਟਮਾਂ ਮਿਲ ਜਾਂਦੀਆਂ ਨੇ ਬ੍ਰਾਂਡ ਦੀ ਆਪਣੇ ਕੋਲੇ।
ਠੀਕ ਹੈ ਜੀ।
ਠੀਕ ਹੈ, ਇਹਨਾਂ ਦੇ ਪ੍ਰਾਈਸ ਰਹਿੰਦੇ ਨੇਗੇ 1300 ਤੋਂ ਲੈ ਕੇ 1500-1600 ਤੱਕ।
13, 14, 15, 1600 ਤੱਕ।
ਹਾਂ, ਇਹਦੀ ਗਾਰੰਟੀ ਹੁੰਦੀ ਹੈ ਪਰ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਠੀਕ ਹੈ ਜੀ, ਗਾਰੰਟੀ ਹੁੰਦੀ ਹੈ। ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਾਪੀ ਦੀ, ਕਾਪੀ ਵੀ ਆਪਣੇ ਕੋਲੇ ਪਿਆ ਹੁੰਦਾ ਵੀਰੇ, ਫਸਟ ਕਾਪੀ।
ਠੀਕ ਹੈ ਜੀ। ਠੀਕ ਹੈ ਜੀ, ਫਸਟ ਕਾਪੀ।
ਜੇ ਕਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਸੈਂਪਲ, ਇੱਧਰ ਹੀ ਆ ਜਾਓ
ਅੱਜ ਸੈਂਪਲ ਦਿਖਾ ਦੇ। ਬੱਚੇ ਵਾਲਾ ਮਾਲ ਹੁੰਦਾ ਆਪਣੇ ਕੋਲੇ ਜਾਂ ਫਿਰ ਨਹੀਂ?
ਵੀਰੇ। ਆਪਾਂ ਬੱਚਿਆਂ ਦਾ ਬਹੁਤ ਘੱਟ ਕਰਦੇ ਹਾਂ ਜੀ, ਕਿਉਂਕਿ ਆਪਾਂ ਕੋਲੇ ਜੈਂਟਸ ਦੀ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ, ਉਹਦੇ ਕਰਕੇ ਟਾਈਮ ਨਹੀਂ ਹੁੰਦਾ ਜੀ ਆਪਾਂ ਕੋਲੇ।
ਠੀਕ ਆ। ਹਾਂ, ਠੀਕ ਹੈ ਜੀ।
ਦੇਖੋ ਜੀ, ਆਪਾਂ ਇਹ ਰੱਖੀ ਦਾ ਮਾਲ ਆਪਣਾ।
ਲੈ ਵੀ ਲੁਕੋ ਲੁਕੋ ਰੱਖਿਆ ਹੋਇਆ, ਵਧੀਆ ਮਾਲ ਤਾਂ ਅੰਦਰ ਨੇ।
ਦੇਖੋ ਵੀਰੇ, ਪੂਰੀਆਂ ਆਈਟਮਾਂ ਨੇ ਇਹ ਜ਼ਬਰਦਸਤ।
ਹੂੰ ਹੂੰ, ਲੈ ਵੀ।
ਦੇਖੋ
ਹਲਕਾ ਬਹੁਤ ਆ ਨਾ ਪੀਸ ਯਾਰ।
ਵੀਰੇ। ਇਹ ਵੀਰੇ ਜਿਹੜੇ ਟੌਪ ਦੀਆਂ ਕਾਪੀਆਂ ਹੁੰਦੀਆਂ ਨੇ ਆਪਣੇ ਕੋਲੇ, ਉਹ ਨੇ ਵੀਰੇ ਇਹ ਟੌਪ ਦੀਆਂ, ਠੀਕ ਹੈ ਨਾ।
ਹੂੰ ਹੂੰ ਠੀਕ ਹੈ ਜੀ। ਹੂੰ
ਇਹਦੇ ਵਿੱਚ ਆਪਣੇ ਕੋਲੇ ਬਹੁਤ ਡਿਜ਼ਾਈਨ ਮਿਲ ਜਾਂਦੇ ਨੇ ਵੀਰੇ, ਠੀਕ ਹੈ ਨਾ, ਬਹੁਤ ਜ਼ਿਆਦਾ ਮਿਲ ਜਾਂਦੇ ਨੇ ਪੀਸ ਵਗੈਰਾ, ਬਹੁਤ ਸੋਹਣੇ ਸੋਹਣੀਆਂ ਆਈਟਮਾਂ ਹੁੰਦੀਆਂ ਨੇ ਇਹਦੇ ਵਿੱਚ।
ਠੀਕ ਹੈ ਜੀ। ਲੈ ਵੀ ਹਾਈ ਨੈਕ 'ਚ ਆ ਗਿਆ ਜੀ।
ਦੇਖੋ, ਕੋਈ ਨਹੀਂ ਵੇਚਦਾ ਜੀ ਆਪਣੇ ਤੋਂ ਇਲਾਵਾ ਇੱਥੇ ਧੂਰੀ ਸ਼ਹਿਰ ਦੇ ਵਿੱਚ ਇਹ ਚੀਜ਼ਾਂ।
ਲੈ adidas ਦੀ ਕਾਪੀ ਆ ਗਈ ਬਾਈ, ਜਮਾਂ ਓਰੀਜਨਲ ਵਰਗਾ ਨਾ ਯਾਰ ਜਿਵੇਂ ਸਹੀ ਗੱਲ ਹੈ।
ਹਾਂਜੀ ਵੀਰੇ। ਵੀਰੇ ਜਮੇ ਜੀ ਕੋਈ ਫਰਕ ਨਹੀਂ ਹੁੰਦਾ ਜੀ ਇਹਨਾਂ ਦੇ ਵਿੱਚ ਜੀ, ਕੋਈ ਫਰਕ ਨਹੀਂ ਹੁੰਦਾ ਵੀਰੇ।
ਇਹ ਕਿੰਨੇ ਰੁਪਏ ਦਾ ਜੀ?
ਇਹ ਮਾਰਕੀਟ ਦੇ ਵਿੱਚ 3500 ਦਾ ਵਿਕਦਾ, ਠੀਕ ਹੈ।
ਹੂੰ
ਆਪਾਂ ਸਿਰਫ ਇਹ 2800 'ਚ ਦੇ ਰਹੇ ਹਾਂ ਇਸ ਵਾਰ, ਸਿਰਫ 2800 ਰੁਪਏ ਦੇ ਵਿੱਚ ਵੀਰੇ।
ਸਿਰਫ 2800 ਰੁਪਏ ਦੇ ਵਿੱਚ। ਠੀਕ ਆ,
ਲਾਂਬਾ ਇਹਦਾ ਕੋਈ ਵੀ ਨਹੀਂ ਹੈਗਾ, ਬਾਕੀ ਆਪਾਂ ਬੈਠੇ ਹਾਂ ਵੀਰੇ, ਠੀਕ ਹੈ ਜੀ।
ਠੀਕ ਆ ਜੀ।
ਉਹ ਤੋਂ ਬਾਅਦ ਜੇ ਬਾਕੀ ਤੁਸੀਂ ਆ ਦੇਖ ਹੀ ਸਕਦੇ ਹੋ, ਆਪਣੇ ਕੋਲ ਮਾਲ ਬਥੇਰਾ ਪਿਆ ਵੀਰੇ, ਆਉਂਗੇ ਠੀਕ ਹੈ ਨਾ, ਦਿਖਾ ਦਾਂਗੇ, ਠੀਕ ਹੈ ਵੀਰੇ।
ਮਾਲ ਬਥੇਰਾ ਹੈ। ਠੀਕ ਹੈ ਜੀ। ਇਹ ਲੇਡੀਜ਼ ਹੁੰਦਾ ਇਹਦੇ ਵਿੱਚ ਆਪਣਾ ਜਿਹੜਾ ਆ ਹੁੰਦਾ ਸਪੋਰਟਸ ਵਗੈਰਾ ਦੇ ਵਿੱਚ?
ਕਿਹਦੇ ਵਿੱਚ? ਫਸਟ ਕਾਪੀ ਦੇ ਵਿੱਚ ਨਹੀਂ ਵੀਰੇ, ਲੇਡੀਜ਼ ਆਪਾਂ ਘੱਟ ਕਰਦੇ ਹਾਂ ਜੀ।
ਠੀਕ ਹੈ ਜੀ,
ਲੇਡੀਜ਼ ਦੇ ਵਿੱਚ ਹੋਰ ਬ੍ਰਾਂਡ ਮਿਲ ਜਾਂਦੇ ਨੇਗੇ, ਲੇਕਿਨ ਆਪਾਂ ਹਾਲੇ ਮਾਲ ਕਲੀਅਰ ਨਹੀਂ ਕਰ ਰਹੇ, ਉਹ ਮਾਲ ਉੱਪਰ ਪਿਆ ਗਾ, ਠੀਕ ਹੈ ਨਾ।
ਠੀਕ ਹੈ ਜੀ।
ਉਹ ਤੋਂ ਬਾਅਦ ਜਿਵੇਂ ਕਿ ਆ ਵੀ ਆ ਜਾਂਦੀਆਂ ਨੇ ਵੀਰੇ ਇਹੋ ਜਿਹੀਆਂ ਵੈਰਾਈਟੀਆਂ ਆਪਣੇ ਕੋਲੇ, ਇਹ ਵੀ ਇੰਪੋਰਟਡ ਦਾ ਮਾਲ ਹੁੰਦਾ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਇਹ ਇੰਪੋਰਟਡ ਦਾ ਮਾਲ ਹੁੰਦਾ ਹੈ।
ਇਹਦੀ ਰੇਂਜ 600 ਤੋਂ ਲੈ ਕੇ 800 ਦੇ ਵਿੱਚ ਵਿੱਚ ਖੇਲਦੀ ਹੈ ਜੀ, ਠੀਕ ਹੈ ਜੀ।
ਹਾਂ ਜੀ, ਠੀਕ।
ਇਹ ਵੀ ਪੂਰੇ ਟੌਪ ਦੀ ਆਈਟਮਾਂ ਨੇ ਜੀ ਆਪਣੇ ਕੋਲੇ, ਠੀਕ ਹੈ।
ਇਹ ਪੂਰੇ ਟੌਪ ਦੀ ਆਈਟਮ ਆ। ਯਾਨੀ ਕਿ ਬਈ ਕੁੱਲ ਮਿਲਾ ਕੇ ਤੁਹਾਨੂੰ ਇੱਥੋਂ ਹਰੇਕ ਆਈਟਮ ਮਿਲ ਜੂਗੀ ਹਰੇਕ ਰੇਟ ਦੇ ਵਿੱਚ ਮਿਲ।
ਹਰੇਕ ਆਈਟਮ ਹਰੇਕ ਰੇਟ ਦੇ ਵਿੱਚ। ਤੇ ਚੱਪਲਾਂ ਤੁਹਾਨੂੰ ਪਤਾ ਹੀ ਹੈਗਾ, ਮਾਰਕੀਟ 'ਚ ਕੋਈ 150 ਵੇਚੀ ਜਾਵੇ, ਕੋਈ ਇੰਨੀ ਮਰਜ਼ੀ ਵੇਚੀ ਜਾਵੇ, ਆਪਣਾ ਰੇਟ ਸਿਰਫ 100 ਰੁਪਏ ਹੁੰਦਾ।
ਠੀਕ ਹੈ। ਹਾਂ ਜੀ। ਹੂੰ ਹੂੰ ਸਿਰਫ 100 ਰੁਪਏ ਚੱਪਲ।
ਆਪਣੇ ਕੋਲ ਸਿਰਫ 100 ਰੁਪਏ ਰੇਟ ਹੁੰਦਾ ਜੀ।
ਠੀਕ ਆ।
ਵਧੀਆ ਚੱਪਲ ਆ, ਵਧੀਆ ਕੱਟਦੀ ਹੈ ਜੀ, ਸਿਰਫ 100 ਰੁਪਏ ਹੁੰਦਾ।
ਯਾਨੀ ਕਿ ਜਿਹੜਾ ਵੀ ਆਊਗਾ ਉਰੇ ਖਾਲੀ ਨਹੀਂ ਮੁੜੂਗਾ, ਜੋ ਮਰਜ਼ੀ ਆਵੇ ਤੁਹਾਨੂੰ ਇੱਥੇ ਮਿਲੂਗਾ।
ਖਾਲੀ ਨਹੀਂ ਮੁੜਦਾ, ਜੋ ਮਰਜ਼ੀ, ਹਾਂ, ਜੈਂਟਸ ਦੇ ਵਿੱਚ ਜੋ ਮਰਜ਼ੀ ਆਵੇ, ਖਾਲੀ ਨਹੀਂ ਮੁੜਨ ਦਿੰਦੇ ਜੀ ਆਪਾਂ ਉਹਨੂੰ।
ਠੀਕ ਆ। ਬਾਕੀ ਬਈ ਜਿਹੜੀ ਮੇਨ ਗੱਲ ਆ ਗਈ ਵੀ ਜਿਹੜੀ ਆਹ ਸੇਲ ਚੱਲਦੀ ਹੈ ਨਾ, ਤੁਸੀਂ ਇਹਦਾ ਫਾਇਦਾ ਲਓ।
ਹਾਂ
ਠੀਕ ਹੈ ਜੀ। ਇਹ ਕਿੰਨਾ ਟਾਈਮ ਰਹੂਗੀ ਸੇਲ ਜੇ ਆਪਾਂ ਇਹਦੀ ਗੱਲਬਾਤ ਕਰੀਏ?
ਵੀਰੇ, ਜੇ ਆਪਾਂ 300 ਵਾਲੀ ਦੀ ਗੱਲ ਕਰੀਏ ਤੇ ਲੇਡੀਜ਼ 200 ਵਾਲੀ ਦੀ ਗੱਲ ਕਰੀਏ, 1000 ਦੇ 5 ਵਾਲੀ ਦੀ, ਤਾਂ ਤੁਸੀਂ ਐ ਮੰਨ ਲਓ ਜਦੋਂ ਤੱਕ ਆਪਣੇ ਕੋਲ ਸਟਾਕ ਆ ਉਦੋਂ ਤੱਕ ਰਹੂਗੀ।
ਹਾਂ ਜੀ,
ਵੈਸੇ 13 ਮਈ ਤੱਕ ਆਪਣਾ ਬਰਥਡੇ ਆਉਂਦਾ, ਇਹ ਉਦੋਂ ਤੱਕ ਕਲੀਅਰੈਂਸ ਪਾਣੀ ਹੈ ਆਪਾਂ, ਠੀਕ ਹੈ ਜੀ।
ਹਾਂਜੀ ਹਾਂਜੀ। 13, ਠੀਕ ਹੈ ਜੀ।
ਵੈਸੇ ਮਾਲਕ ਦੀ ਕਿਰਪਾ ਗਈ, ਪਹਿਲਾਂ ਹੀ ਕਲੀਅਰ ਹੋ ਜੂ, ਠੀਕ ਹੈ ਜੀ।
ਹਾਂਜੀ, ਪਹਿਲੀ ਕਲੀਅਰ ਹੋ ਜਾਊਗਾ ਜੀ।
300 ਵਾਲਾ ਤੇ 200 ਵਾਲਾ ਹੋ ਗਿਆ ਜੀ। ਉਹ ਤੋਂ ਜਿਹੜਾ 500 ਵਾਲਾ ਕਰਦੇ ਹਾਂ ਜੀ ਆਪਾਂ, ਇਹਦਾ ਸਦਾਬਹਾਰ ਆਈਟਮ ਹੈ ਜੀ।
ਹਾਂ ਜੀ, ਹਾਂਜੀ।
ਇਹ ਸਦਾਬਹਾਰ ਆਈਟਮ ਹੈ, ਜਦੋਂ ਮਰਜ਼ੀ ਆਓ ਇਹ ਆਈਟਮ ਮਿਲੂਗੀ ਮਿਲੂਗੀ।
ਸਦਾਬਹਾਰ ਆਈਟਮ ਆ। ਲੈ ਵੀ ਜਦੋਂ ਮਰਜ਼ੀ ਆਓ ਤੁਸੀਂ 500 ਰੁਪਏ ਦਾ ਬੂਟ ਇੱਥੋਂ ਲੈ ਕੇ ਜਾ ਸਕਦੇ ਹੋ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ।
ਕਿਤੇ ਜਾਣ ਦੀ ਲੋੜ ਨਹੀਂ ਵੀਰੇ ਕਸਟਮਰ ਨੂੰ, ਕਿਤੇ 1200 1300 ਲਾਉਣ ਦੀ ਲੋੜ ਨਹੀਂ।
ਹਾਂਜੀ। ਹੂੰ ਹੂੰ ਸਹੀ ਗੱਲ ਆ ਜੀ, ਸਹੀ ਗੱਲ ਆ।
ਜਿਹਨੇ ਰਨਿੰਗ ਵਾਸਤੇ ਪਾਣਾ, ਭਰਤੀ ਆ ਰਹੀ ਹੈ ਅੱਗੇ, ਠੀਕ ਆ, ਮੇਰੇ ਕੋਲੇ ਆਓ। ਇਹ ਤੋਂ ਬਾਅਦ ਵੀਰੇ ਇਹਦੇ ਵਿੱਚ ਬ੍ਰਾਂਡ ਦਾ ਮਾਲ ਇੱਕ ਅੱਧੇ ਦਿਨ ਤੱਕ ਆ ਜਾਊਗਾ, ਆਪਾਂ ਤੁਹਾਨੂੰ 500 ਦੇ ਵਿੱਚ ਬ੍ਰਾਂਡ ਵੀ ਦੇਵਾਂਗੇ ਵੀਰੇ।
ਹੂੰ ਹੂੰ ਠੀਕ ਹੈ ਜੀ। 500 ਰੁਪਏ ਦੇ ਵਿੱਚ।
ਕੋਲੰਬਸ, JQR, ਕੈਂਪਸ ਵਰਗੇ ਬ੍ਰਾਂਡ ਦੇਵਾਂਗੇ ਸਿਰਫ 500 ਰੁਪਏ ਦੇ ਵਿੱਚ।
ਹੂੰ ਲੈ ਵੀ ਜਾਣੀ ਕਿ ਬਈ ਵੱਡੇ ਵੱਡੇ ਪਟਾਕੇ ਹੁਣ ਧੂਰੀ 'ਚ ਪੈਣ ਵਾਲੇ ਨੇ ਨਾ।
3-4 ਦਿਨਾਂ ਤੱਕ ਮਾਲ ਉਤਰੂਗਾ ਵੀਰੇ। ਹੁਣ ਪੈਣ ਵਾਲੇ ਨੇ, ਹੁਣ ਆਪਾਂ ਖੜ ਗਏ, ਹੁਣ ਆਪਾਂ ਆ ਗਏ, ਹੁਣ ਆਪਾਂ ਕਰਕੇ ਦਿਖਾਵਾਂਗੇ ਵੀ ਹਾਂ ਧੂਰੀ 'ਚ ਬੈਠਾ ਕੋਈ, ਠੀਕ ਹੈ ਜੀ।
ਹਾਂ, ਹੁਣ ਪੈਣ ਵਾਲੇ ਨੇ। ਹਾਂ ਹਾਂ, ਸਹੀ ਗੱਲ ਆ। ਇਹ ਬਈ ਧੂਰੀ ਦਾ ਸਭ ਤੋਂ ਸਸਤਾ ਬੂਟਾ ਕਿਉਂ ਹੈਗੇ ਬਈ ਕਹਿ ਸਕਦੇ ਹਾਂ।
ਕਹਿ ਸਕਦੇ ਹੋ ਵੀਰੇ, ਕਹਿ ਸਕਦੇ ਹੋ ਵੀਰੇ, ਕਹਿ ਸਕਦੇ ਆ, ਨਾਲੇ ਬ੍ਰਾਂਡਾਂ ਦੇ ਵਿੱਚ, ਹਾਂ, ਕੋਈ ਕੰਪਰੋਮਾਈਜ਼ ਨਹੀਂ ਕਿਸੇ ਚੀਜ਼ ਨਾਲ।
ਹਾਂ, ਬ੍ਰਾਂਡਾਂ ਦੇ ਵਿੱਚ ਪੂਰੀ ਧੂਰੀ ਦੇ ਵਿੱਚ ਬਈ ਇਸ ਤੋਂ ਸਸਤੇ ਬੂਟ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੇ। ਤੁਸੀਂ ਆਓ ਛੇਤੀ ਵਿੱਕੀ ਦੁਬਈ ਵਾਲੇ ਦੇ ਕੋਲੇ ਤੇ ਬੂਟ ਲੈ ਕੇ ਜਾ ਸਕਦੇ ਹੋ ਤੁਸੀਂ।
ਹਾਂਜੀ
ਠੀਕ ਹੈ ਜੀ। ਬਾਕੀ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਰ ਲਓ ਸੰਪਰਕ।
ਹਾਂਜੀ ਵੀਰੇ, ਨੰਬਰ ਹੈ, ਹਾਂਜੀ ਵੀਰੇ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵਿੱਕੀ ਬਾਈ, ਧੰਨਵਾਦ ਜੀ, ਧੰਨਵਾਦ। ਠੀਕ ਹੈ।